और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।
ਤੇ ਹੋ ਰਹੀਆਂ ਸਫਾਈਆਂ, ਦੀਦੀ ਦੀ ਬੈਠੇ ਟੈਨਸ਼ਨ ਚ ਵੀ ਕੀ ਬਣੂ ਕੀ ਬਣੂ, ਤੇ ਮੇਰਾ ਜੀਜਾ ਕੁੱਤਾ ਸੋ ਘੋੜਾ ਵਿੱਚ ਸੁੱਤਾ ਪਿਆ।
ਇੰਨਾ ਟਕਾ ਕੇ ਥੱਪੜ ਮਾਰਿਆ ਤੇ ਜਵਾਬ।
ਮਜ਼ਾਕ ਬਾਤ ਕੋਲ।
ਆਹ ਦੇਖ ਲਓ ਡੰਗਰ ਜੀ ਹਨਾ, ਇਹਦਾ ਆਪਦਾ ਹੀ ਅੰਦਾਜ਼ ਹੈ ਗੁੱਡ ਮਾਰਨਿੰਗ ਕਹਿਣ ਦਾ। ਆਪਦੇ ਜੀਜੇ ਨੂੰ ਤਾਂ ਦੇਤਾ ਤੜਕੀ ਚਾਹ ਨਾਲ ਆਂਡਾ, ਉਹ ਮਾਰਿਆ ਲੱਪੜ। ਯਾਰ ਐਂ ਕੌਣ ਮਾਰਦਾ ਹੁੰਦਾ ਹਨਾ, ਜੀਜਾ ਜੂਜਿਆਂ ਦੇ ਜਾਂ ਕਿਸੇ ਦੇ ਵੀ ਲਾ ਲਓ, ਕੌਣ ਐਂ ਕਰਦਾ ਹੁੰਦਾ ਆ? ਤੇ ਮੈਨੂੰ ਐਂ ਲੱਗਦਾ ਹਨਾ ਬੰਦਾ ਹੀ ਸ਼ਰੀਫ ਸੀ ਜਿਹੜਾ ਚੁੱਪ ਕਰਕੇ ਫਿਰ ਵੀ ਢੀਠ ਜਿਹਾ ਕੇ ਸੁੱਤਾ ਰਿਹਾ। ਜੇ ਕਿਸੇ ਆਮ ਦੇ ਮਾਰਿਆ ਹੁੰਦਾ ਨਾ ਤੇ ਪੰਜ ਸੱਤ ਤੜਕੇ ਤੜਕੀ ਚਪੇੜਾਂ ਖਾ ਲੈਂਦੀ ਇਹ।
ਮੇਰੀ ਮੰਮੀ ਵਿਚਾਰੀ ਲੱਗੀ ਪਈ ਆ ਬਰਾਂਡਾ ਧੋਣਾ, ਸਫਾਈਆਂ ਕਰਨ। ਮੰਮੀ ਥੱਕ ਗਈ? ਹਾਏ ਨੀ ਮੇਰਾ ਮੁੰਡਾ ਥੱਕ ਗਿਆ। ਉਹ ਮੇਰੀ ਛੋਟੀ ਭੈਣ ਦੇਖੋ, ਬੱਪਰ ਮਰ ਚੰਦਰ ਕਿ ਮੈਂ ਤੈਨੂੰ ਕੀ ਕਹਤਾ।
करवा ली बेइज्जती।
ਦੇਖੋ ਜੀ, ਆਪਣਾ ਘਰ ਰੈਡੀ ਹੋ ਗਿਆ।
ਆਹ ਦੇਖ ਲਓ ਡੰਗਰ ਜੀ, ਇਹ ਨਹੀਂ ਸੁਧਰਦੀ। ਸਾਰਾ ਟੱਬਰ ਕੰਮ ਕਰੀ ਜਾਂਦਾ, ਇਹ ਕੈਮਰਾ ਚੱਕ ਕੇ ਫਿਰਦੀ। ਇਹਦੇ ਨੇ ਉਹਨਾਂ ਨੂੰ ਵੀ ਖਿਜਾਤਾ। ਦੇਖ ਲਓ, ਤੂੰ ਹਟ ਜਾਏ ਜਾਂ ਕੁਛ ਕਰਨੋਂ ਚੰਗੀ ਰਹੇਂਗੀ, ਨਹੀਂ ਨਾ ਤੇਰੇ ਸੁੱਤੀ ਉੱਠਦੀ ਤੇ ਲਾਇਆ ਕਰਨਗੇ ਤਿੰਨ ਚਾਰ ਝਾੜੂ।
Come on, baby.
ਜੀ ਇੱਕ ਤਰ੍ਹਾਂ ਦੀ ਤੈਨੂੰ ਖੁਰਾਕ ਹੀ ਦੇ ਦਿਆ ਕਰਨਗੇ ਤੜਕੇ। ਲੋਕ ਤਾਂ ਤੜਕੀ ਪ੍ਰੋਟੀਨ ਵਗੈਰਾ ਲੈਂਦੇ ਤੇ ਤੈਨੂੰ ਚਾਰ ਝਾੜੂ ਮਿਲਿਆ ਕਰਨਗੇ ਇਹਨਾਂ ਤੋਂ ਤੜਕੇ। ਦੇਖ ਲੈ, ਸੁਧਰ ਜਾ, ਹਲੇ ਵੀ ਚੰਗੀ ਰਹੇਂਗੀ।
ਘਰ ਸੋਹਣਾ ਲੱਗੀ ਜਾਂਦਾ। ਆਪਣੇ ਹੁਣ ਤਿਆਰੀਆਂ ਹੋ ਰਹੀਆਂ ਅੰਗੇਜਮੈਂਟ ਤੇ ਡੈਡੀ ਲੈਣ ਗਏ ਸਬਜ਼ੀ। ਕੱਲ ਨੂੰ ਸਾਡੇ ਆ ਜਾਣਗੇ ਗੈਸਟ, ਅੱਜ ਸਾਨੂੰ ਵੀ ਆਉਣਗੇ ਕੋਈ ਹਨਾ। ਪਾਣੀ ਕੱਢ ਬੁੱਫਰ ਬੁੱਫਰ ਤਾਂ ਲਾ ਲਓ, ਬੁੱਫਰ ਬੁੱਫਰ ਤਾਂ ਲਾ ਲਓ।
ਉਹ ਤਾਂ ਕਰ ਦੇਣਾ ਚੈੱਕ, ਕਰ ਦੇਣਾ ਚੈੱਕ।
ਫੜ ਜਾ।
ਹੈ ਦੇਖ ਸੁੱਡਲ ਜੀ ਹਨਾ, ਮੰਨਦੀ ਹੈ ਕਿਸੇ ਦੀ? ਸਾਰੇ ਨੂੰ ਕੰਮ ਕਹੀ ਜਾਂਦੀ ਹੈ। ਕੋਈ ਕਹਿੰਦਾ ਕੋ ਕਰਦ ਲਿਆ ਦੇ ਚੱਕ ਕੇ, ਕੋਈ ਕੁਛ ਕਹਿੰਦਾ ਤੇ ਇਹ ਸੁੱਡਲ ਜੀ ਖੈੜ ਜੈ।
अरे बहुत मनहूस लग रहे हो, मत करो, रहने दो।
ਉਹੀ ਇਹਨੇ ਅਪਲੋਡ ਕਰਤਾ ਚੱਕ ਕੇ, ਹੱਦ ਆ। ਫੇਰ ਕਹਿਣਗੇ ਤੂੰ ਤਾਂ ਬਹੁਤ ਸੋਹਣੀ ਲੱਗਦੀ ਹੈ ਤੇ ਸਾਨੂੰ ਆ ਕੇ ਕਹਿਣਗੇ ਤੁਸੀਂ ਕੀ ਲੈਣਾ, ਇਹਨਾਂ ਦੀ ਲਾਈਫ ਹੈ, ਇਹ ਜੋ ਮਰਜ਼ੀ ਕਰਨ। ਆਹ ਦੇਖ ਲਓ ਹਨਾ, ਇਹਦੀਆਂ ਹਰਕਤਾਂ ਦੇਖ ਕੇ ਨਾ ਪਤਾ ਲੱਗਦਾ ਵੀ ਪਿਓਰ ਹੈ, ਪਰ ਇਹ ਵੀ ਜ਼ਿਆਦਾ ਡਿਟੇਲ ਨਹੀਂ ਮੈਂ ਦਿੰਦੀ, ਸਾਰੇ ਸਮਝ ਹੀ ਗਏ ਹੋਣਗੇ।
ਹਾਂ।
ਸੂਟ ਰੱਖਣਾ, ਚੂੜਾ ਚੂੜਾ ਰੱਖ,
ਹਾਂ, ਉਹ ਆਈ ਆਈ। ਹਾਂ, ਮੈਂ ਤਾਂ ਡੈਡੀ ਕੋਲ ਰੱਖਣਾ
ਚੂੜਾ ਰੱਖ Kaalo ਹੋ ਗਿਆ ਸਫਾਈਆਂ ਹੋਣਾ ਪਹਿਲਾਂ। ਦੇਖੋ ਪੂਰਾ ਫਰਸ਼ ਧੋ ਕੇ ਸਾਫ਼ ਹੋ ਗਿਆ ਨਾ ਵੇ ਭਾਜੀ। ਹੁਣ ਤਾਂ ਮੇਰੇ ਭਰਾ ਨੂੰ।
ਇਹ ਜੋ ਤੁਸੀਂ ਦੇਖ ਕੇ ਹਟੇ ਹੋ, ਇਹ ਹੈ ਪੈਰਿਸ ਫੈਸ਼ਨ ਵੀਕ ਦਾ ਲਾਸਟ ਰਾਊਂਡ ਤੇ ਇਹਦੇ ਜਿਹੜੇ ਸ਼ੋਅ ਸਟਾਪਰ ਨੇ ਉਹ ਹੈ ਜਾਮਣੀ ਜੀ ਤੇ ਉਹਦਾ ਗੈਂਗ।
ਆਹ ਦੇਖੋ ਸ਼ਗਨ ਨਾਲ ਕੁੜੀ।
ਮੈਂ ਸ਼ਗਨ ਵਾਲੀ।
ਹੋਰ ਬਣੀਆਂ ਤਾਂ ਬਹੂਆਂ ਫਿਰਦੀਆਂ ਮੈਂ ਲੱਕ ਤੇ ਮੇਰੇ ਅੱਧੀ ਲੱਗੀ ਹਲੇ।
ਤੇ ਆਪ ਹੀ ਲਾਉਣੀ ਆ।
ਆ ਸਾਡਾ ਲੋਲਿਆ ਦਾੜੀ ਦੂੜੀ ਕਟਾਇਆ।
ਆ ਦੇ ਲਾ, ਇੰਨਾ ਹੀ ਸੋਹਣਾ ਲੱਗਦਾ, ਤੇਰੇ ਨਾਲੋਂ ਸੋਹਣਾ ਲੱਗਦਾ।
ਮੂੰਹ ਸੋਹਣਾ ਲੱਗਦਾ।
ਲੈ ਆਹ ਦੇਖ ਲਓ ਹਨਾ, ਫੇਰ ਲੋਕ ਆ ਕੇ ਕਮੈਂਟ ਕਰਦੇ ਹੈਗੇ ਹਨਾ ਵੀਡੀਓ ਥੱਲੇ ਵੀ ਤੁਸੀਂ ਕੀ ਲੈਣਾ, ਉਹਨਾਂ ਦੀ ਲਾਈਫ ਆ। ਆਹ ਦੇਖ ਲਓ, ਹੁਣ ਆਮ ਘਰਾਂ 'ਚ ਵੀ ਐਂ ਬੋਲਿਆ ਜਾਂਦਾ ਜੀਜਿਆਂ ਨੂੰ।
ਲੋਲਿਆ ਜਿਹਾ ਦਾੜ੍ਹੀ ਕਟਾਇਆ, ਲੈ ਦੱਸ। ਕਦੇ ਆਪਦੀ ਜੀਜੇ ਦੇ ਕੰਨ ਤੇ ਮਾਰਦੀ ਹੈਗੀ, ਹੱਦ ਹੈ। ਇਹ ਕਹਿ ਤਾਂ ਹੀ ਕਹਿੰਦੇ ਹੁੰਦੇ ਵੀ ਪੜ੍ਹ ਪੁੜ੍ਹ ਲੈਂਦੀ ਨਾ, ਮਾੜੀ ਮੋਟੀ ਅਕਲ ਹੁੰਦੀ ਇਹਨੂੰ ਬਹਿਣ ਖਲੋਣ ਦੀ, ਗੱਲ ਕਰਨ ਦੀ। ਡੰਗਰ ਜੀ ਸੁੱਡਲ। ਇਹਨੇ ਨਾ ਉਹ ਕਹਾਵਤ ਸੱਚ ਕਰਤੀ ਵੀ ਮੱਝ ਅੱਗੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ। ਇਹਨੂੰ ਜਿੰਨਾ ਮਰਜ਼ੀ ਸਮਝਾ ਲਈਏ ਜਾਮਨੀ ਜੀ ਨੂੰ, ਇਹ ਨਹੀਂ ਸੁਧਰਦੀ ਹੈਗੀ।
ਮੇਰੇ ਵਾਂਗੂ ਸ਼ਰਟਾਂ ਹੀ ਪ੍ਰੈਸ ਕਰਦੀ ਰਹਿ ਜਾਏਗੀ।
ਦੇਖ ਲੈ ਐ ਨੀ ਕੋਈ ਆਪੇ ਕਰੇ।
ਦੇਖੋ, ਵਿਆਹ ਕਰਾ ਕੇ ਸ਼ਰਟਾਂ ਹੀ ਪ੍ਰੈਸ ਕਰਦੇ ਰਹਿ ਜਾਂਦੇ ਆ, ਸਾਡੀ ਕੁੜੀ ਦਾ ਕਹਿਣਾ ਇਹ।
ਵਿਆਹ ਕਰਾ ਕੇ ਲੱਗ
ਵਿਆਹ ਕਰਾ ਕੇ ਤੰਗ ਹੁੰਦੇ ਆ, ਆਹ ਕੁੜੀ ਨੂੰ ਚਾਅ ਚੜਿਆ।
ਮੇਰਾ ਘਰ ਵਾਲਾ ਚੰਗਾ।
ਮੈਂ ਸਭ ਤੋਂ ਵੱਡੀ, ਮੈਂ ਤਾਂ ਹੀ ਨਹੀਂ ਵਿਆਹ ਕਰਾਉਂਦੀ।
ਆਹ ਦੇਖ ਲਓ ਸੁੱਡਲ ਜੀ ਹਨਾ, ਆਪਦੀ ਭੈਣ ਦੀ ਮੂੰਹ ਤੇ ਬੇਇੱਜ਼ਤੀ ਕਰੀ ਜਾਂਦੀ ਹੈ ਵੀ ਇਹਦਾ ਮਤਲਬ ਇਹੀ ਹੈ ਵੀ ਤੇਰੇ ਘਰ ਵਾਲਾ ਵਧੀਆ ਨਹੀਂ ਹੈਗਾ, ਮੇਰੇ ਘਰ ਵਾਲਾ ਚੰਗਾ। ਪਰ ਸੁੱਡਲੇ ਤੂੰ ਉਹਦੇ ਨਾਲ ਵਰਤ ਕੇ ਤਾਂ ਦੇਖ ਲੈ, ਹਲੇ ਉਹਨੇ ਵਿਊ ਲੈਣੇ ਆ ਤੇਰੇ ਤੋਂ, ਹਲੇ ਉਹਨੇ ਫੇਮ ਲੈਣਾ ਤੇਰੇ ਤੋਂ ਹਨਾ, ਉਦੋਂ ਬਾਅਦ ਦੀ ਗੱਲਾਂ ਨੇ ਇਹ। ਫੇਰ ਦੱਸੀ ਵੀ ਚੰਗਾ ਕਿ ਨਹੀਂ ਚੰਗਾ। ਜੇ ਤੈਨੂੰ ਚਾਹ ਚੋਂ ਮੱਖੀ ਵਾਂਗੂ ਬਾਹਰ ਨਾ ਮਾਰੇ ਨਾ ਕੱਢ ਕੇ, ਫੇਰ ਦੱਸੀ।
ਅੱਲਾ ਤੈਨੂੰ ਪਤਾ ਨਹੀਂ ਲੱਗਦਾ, ਇੱਧਰ ਤੱਕ ਕਰਕੇ ਖੁਸ਼ ਹਵਾ ਕਰੀ ਜਾਂਦਾ। ਇੱਧਰ ਦੇਖੋ, ਟੈਂਟ ਤੋਂ ਸਮਾਨ ਚੱਕ ਲੈ ਭਰਾ। ਬਾਈ ਨੂੰ ਕਹਿਣਾ ਤੜਕੇ ਬਾਈ ਆਇਆ ਬੈਠਾ ਹਲਵਾਈ। ਆਹ ਦੇਖੋ ਜੀ, ਆਪਣਾ ਹਲਵਾਈ ਵੀ ਪਹੁੰਚ ਚੁੱਕਾ ਟਾਈਮ ਤੇ। ਇਹ ਅੱਜ ਆਪਣਾ ਕੰਮ ਕਰ ਦੇਣਗੇ ਸਟਾਰਟ। ਕੰਮ ਕਰ ਲੈ ਪਹਿਲਾਂ ਬਿੱਜੂ ਆ ਜਾ।
ਆਹ ਦੇਖ ਲਓ ਕੀ ਆਈਟਮ ਹੈ ਇਹ, ਫੜ ਕੇ ਨਾ ਕੈਮਰਾ ਸਾਰਿਆਂ 'ਚ ਨਾ ਸਟਾਰ ਬਣੀ ਫਿਰਦੀ ਹੈ। ਇਹਨੇ ਤੇ ਇੱਥੇ ਉਹ ਗੱਲ ਕਰ ਰੱਖੀ ਵੀ ਅੰਨੇ ਦੇ ਵਿੱਚ ਕਾਣਾ ਰਾਜਾ ਹਨਾ, ਆਪਣੇ ਆਪ ਨੂੰ ਉਹ ਫੀਲ ਕਰਾ ਰਹੀ ਹੈ ਇਹ ਇੱਥੇ।
ਨਹੀਂ, ਮੈਂ ਨਹੀਂ ਮੰਨਦਾ।
ਜੋ ਕੁਛ ਇਹਦੇ ਮੂੰਹ 'ਚ ਆਉਂਦਾ ਉਹੀ ਬੋਲ ਦਿੰਦੀ ਹੈ। ਪਹਿਲਾਂ ਆਪਦੇ ਭਰਾ ਨੂੰ ਕਹਿੰਦੀ ਲੋਲਿਆ ਜਿਹਾ, ਹੁਣ ਇਹਨੂੰ ਕਹੀ ਜਾਂਦੀ ਹੈ ਬਿੱਜੂਆ ਜਿਹਾ।
ਜੀ ਸਾਡੇ ਘਰੇ ਗੈਸਟ ਆ ਗਏ, ਮੇਰਾ ਜੀਜਾ ਸੋਹਣਾ ਸੁਨੱਖਾ। ਦੇਖੋ ਦੇਖੋ, ਸਾਡੀ ਪਾਲਟੀ ਆ ਗਈ। ਕੱਲ ਨੂੰ ਤਾਂ ਹੋਰ ਗੈਸਟ ਆਉਣਗੇ। ਸਾਡੀ ਭੈਣ ਵੀ ਸਾਡੇ ਕੋਲ ਚੀਜ਼ ਲੱਗੀ ਪਈ ਹੈ। ਆ ਮੇਰਾ ਤੋਤਾ ਵੀ ਆ ਗਿਆ। ਇੱਧਰ ਸਾਡੇ ਮੁੰਡੇ ਨੂੰ।
ਓਹੋ, ਕੋਈ ਨਹੀਂ ਦਿਖਦਾ ਹੈਗਾ, ਕੱਲੀਆਂ ਆਵਾਜ਼ਾਂ ਵਾਜ਼ਾਂ ਹੀ ਸੁਣਦੀਆਂ ਹਨ ਤੇ ਜਾਂ ਬਸ ਇਹਦੇ ਐ ਜੇਸੀਬੀ ਦੇ ਪੰਜਿਆਂ ਵਾਂਗੂ ਦੰਦ ਬਾਹਰ ਦੇ ਆਉਂਦੇ ਆ ਬਸ। ਮੈਂ ਉਲਝ ਗਈ ਸੀਗੀ, ਮੈਂ ਕਿਹਾ ਇੰਨੇ ਬੰਦਿਆਂ ਦੇ ਨਾਮ ਦੱਸਦੇ ਨੇ ਆ ਸਾਡਾ ਫਲਾਨਾ ਧਿਉਂਕਾ ਤੇ, ਪਰ ਦੇਖ ਕੋਈ ਰਿਹਾ ਨਹੀਂ ਹੈਗਾ।
मुझे कुछ दिखाई नहीं दे रहा माँ।
ਉਹਦੀ ਲੈ ਆ ਟੈਂਟ ਦਾ ਸਮਾਨ।
ਲੈ ਆਂਦਾ, ਲੈ ਆਂਦਾ ਵੀਰੇ।
ਤਿਆਰੀ ਆ ਫੁੱਲ। ਸਾਡੇ ਮਿਹਨਤ ਦੀ ਹੋ ਗਈਆਂ ਤਿਆਰੀਆਂ ਤੇ ਹੁਣ ਦੇਖੋ ਤੜਕੇ ਸੁਬਾਹ ਅਸੀਂ ਟੈਂਟ ਟੁੱਟ ਲਾ ਲੈਣਾ, ਬ੍ਰੈਡ ਪਕੌੜੇ ਕੱਢ ਲੈਣੇ ਆ। ਠੀਕ ਹੈ ਸਰ, ਹੋ ਗਿਆ ਡਨ। ਵੀਰੇ ਨੂੰ ਚੱਲ ਪਏ ਕਰ ਵੇਖ ਲੈ ਭੈਣੇ।
ਹੋਏ ਨਹੀਂ ਭੈਣੇ, ਹਜੇ ਕਰਕੇ ਦੇ ਹੱਲ।
ਡੀਜੇ ਦਾ ਵੀ ਹੱਲ ਹੋ ਗਿਆ, ਸਾਰਾ ਕੁਝ ਹੋ ਗਿਆ ਤੇ ਅਸੀਂ ਤੜਕੇ ਮਿਲਦੇ ਨੂੰ ਬਲੌਗ ਚ ਬ੍ਰੈਡ।
ਯਾਰ ਜਿਹੜੇ ਹਿਸਾਬ ਨਾਲ ਇਹ ਹਰਕਤਾਂ ਕਰਦੀ ਹੈ, ਮੈਨੂੰ ਲੱਗਦਾ ਇਹ ਡੇਢ ਦੋ ਬੋਤਲਾਂ ਕੱਲੀ ਖਾਸੇ ਦੀਆਂ ਪੀ ਗਈ ਹਨਾ। ਯਾਰ ਇਹ ਪਹਿਲੀ ਪ੍ਰਜਾਤੀ ਦੇਖੀ ਆ ਮੈਂ ਹਨਾ, ਇੰਗੇਜਮੈਂਟ ਤਾਂ ਕੁੜੀਆਂ ਦੀ ਹੁੰਦੀ ਆ, ਪਰ ਇਹਨੂੰ ਪਤਾ ਨਹੀਂ ਕਾਹਦਾ ਹੀ ਭੂਤ ਚੜਿਆ ਪਿਆ ਹੈਗਾ। ਕਿਸੇ ਨੂੰ ਕੁਝ ਸਮਝਦੀ ਨਹੀਂ। ਇਹ ਤਾਂ ਉਹ ਗੱਲ ਹੋ ਗਈ ਵੀ ਇਹ ਤਾਂ ਦੂਜਿਆਂ ਤੋਂ ਟੁੱਕ ਤੇ ਡੇਲਾ ਹੀ ਸਮਝਦੀ ਹੈਗੀ। ਪਤਾ ਨਹੀਂ ਇਹਨੇ ਡੀਜੇ ਵਾਲੇ ਤੋਂ ਪੈਸੇ ਲੁੱਟਣੇ ਹੈਗੇ, ਇਹਨੂੰ ਕਿਉਰਿਓਸਿਟੀ ਬਹੁਤ ਹੈ ਡੀਜੇ ਦੀ।
ਸੋ ਹਾਂਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਅੱਜ ਆਪਾਂ ਜਾਣ ਲੱਗੇ ਸੀਗੇ ਲੁਧਿਆਣੇ ਮੈਰਿਜ ਤੇ ਤੇ
अभी मजा आएगा ना भिड़ू।
इसलिए पुट्टी वाइटेस्ट तो दीवारें ब्राइटेस्ट।
ਆਪਾਂ ਚੱਲ ਕੇ ਅੱਗੇ ਦਿਖਾਉਂਦੇ ਹਾਂ ਕੀ ਸਮਾਚਾਰ ਆ ਤੇ ਬਾਕੀ ਬੈਗ ਵੂਗ ਆਪਣਾ ਰੈਡੀ ਏ, ਬਸ ਫੇਸ ਕਵਰ ਕਰਨਾ ਬਾਕੀ ਓਕੇ।
ਲੈ ਦੇਖ ਲਓ, ਆਹ ਗਿੱਟਲ ਜੇ ਵੀ ਚੱਲੇ ਹੈਗੇ, ਇਹ ਨਾ ਕਿਤੇ ਪਿੱਛੇ ਰਹਿ ਜਾਣ ਹਨਾ। ਜਲਦੀ ਜਲਦੀ ਪਹੁੰਚੋ, ਵੱਡੇ ਵੱਡੇ ਇਨਫਲੂਐਂਸਰ ਪਹੁੰਚ ਰਹੇ ਆ ਵੀਰੇ ਉਹਦੇ ਵਿਆਹ ਤੇ। ਬਾਕੀ ਇੰਨਾ ਦੱਸਣ ਦੀ ਲੋੜ ਹੀ ਨਹੀਂ, ਜਦੋਂ ਪਤਾ ਹੁੰਦਾ ਵਿਰਲਾ ਪੱਟੀ ਦਾ ਡਬਲ ਕੋਟ ਮਾਰਿਆ ਤਾਂ ਸਮਝ ਲਓ ਤੁਸੀਂ ਵਿਆਹ ਤੇ ਜਾ ਰਹੇ ਹੋ। ਮੂੰਹ ਐਂ ਕੀਤਾ ਜਿਵੇਂ ਪੜੇਥਣ ਲੱਗਿਆ ਹੁੰਦਾ।
ਹੈ ਡਾਕੂ ਬਣੂ ਡਾਕੂ। ਚਲ ਬਣ ਜਾ। ਹੈਂ? ਹਾਂ, ਇਹ ਵਾਲੀ ਕਰ ਦੇ ਤੇ ਫਿਰ ਲੈ ਵੀ ਮਿੱਤਰਾ।
कौन है ये लोग? कहां से आते हैं ये?
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਜਿਹੜੇ ਇਹ ਛੋਟੇ ਸ਼ਤਰਮੁਰਗ ਨੇ, ਛੋਟੇ ਕਪਲ ਵਲੌਗਰ ਨੇ, ਇਹ ਇਹੋ ਜਿਹੀ ਵਰਡਿੰਗ ਸਿੱਖਦੇ ਕਿੱਥੋਂ ਆ? ਆਮ ਲੋਕਾਂ ਦੀ ਤਾਂ ਇਹ ਡਿਕਸ਼ਨਰੀ ਵਿੱਚ ਵੀ ਨਹੀਂ ਹੁੰਦੇ। ਪਤਾ ਨਹੀਂ ਇਹ ਲੈਂਗੁਏਜ ਇਹਨਾਂ ਨੇ ਕਿੱਥੋਂ ਆਬਾਦ ਕੀਤੀ ਹੈ, ਕਿੱਥੋਂ ਇਹ ਜਿਹੇ ਟਿੱਚੂ ਟੂਚੂ ਪਤਾ ਨਹੀਂ ਕੀ ਕੁਛ ਕਰਦੇ ਰਹਿੰਦੇ ਹੈਗੇ।
ਓਏ ਨਬੂ, ਰੈਡੀ ਹੈ ਨਾ? ਬਾ ਕਰਨਾ ਕੁਛ ਨਹੀਂ, ਇੱਕ ਲਫਾਫਾ ਤੇ ਚੱਕ ਆਹ ਵਾਲਾ ਇਹਦੇ ਚ ਪਾਉਣਾ ਹੈ।
ਆ ਪਿਆ ਮੰਮਾ ਦੇ ਕੋਲ। ਹੋਰ ਕਿਹੜਾ ਸੋਹਣਾ ਲੱਭਦੀ ਹੈ।
ਤੇ ਇਹ ਐਵੇਂ ਲਫਾਫੇ ਚ ਅਲੱਗ ਤੋਂ ਪਾ ਕੇ ਜਾਣੀ ਹੈ। ਕੋਈ ਪੈਕ ਕਰਾ ਵੀ ਕਰਦੇ, ਜੁੱਤੀ ਵੀ ਪਾਤੀ ਰਹਿ
ਲੈ ਆਹ ਦੇਖ ਲਓ ਸੁੱਡਲ ਜੀ ਹਨਾ, ਮੂੰਹ ਸਿਰ ਐਂ ਲਪੇਟੀ ਫਿਰਦੀ ਜਿਵੇਂ ਸਵਾਦ ਚ ਤੂੜੀ ਪਾਉਣੀ ਹੁੰਦੀ ਤੇ ਜਾਣਾ ਤਾਂ ਵਿਆਹ ਹੈ, ਤੂੰ ਢੰਗ ਨਾਲ ਜਾਂਦੀ ਰਹਿ ਹਨਾ। ਜਿਹੜੀ ਤੂੰ ਵਿਰਲਾ ਪੱਟੀ ਤੇ ਦੋ ਦੋ ਕੋਟ ਮਾਰੇ ਸੀ ਸਾਰੇ ਲੈ ਜਾਣਗੇ ਉਹ, ਫਿਰ ਵਿਆਹ 'ਚ ਕਿਤੇ ਤੇਰਾ ਅਸਲੀ ਰੂਪ ਸਾਹਮਣੇ ਆ ਜੇ ਸਾਰਿਆਂ ਦੇ, ਤੇ ਇੱਥੇ ਜਵਾਕ ਡਰਾਏਂਗੀ ਲੋਕਾਂ ਦੇ।
ਗਿਆ। ਹਾਂ ਹਾਂ, ਬਾਈ ਚਾਂਸ ਵਾਲਾ, ਬਾਈ ਚਾਂਸ ਵਾਲਾ ਸੂਟ ਹੈ ਤੇ ਚਾਂਸ ਵਾਲਾ ਐਮਰਜੈਂਸੀ।
ਹਾਂ, ਨਹੀਂ ਨਾ ਪਾਣਾ ਨਹੀਂ ਇਹ ਪਹਿਲਾਂ ਦੱਸ।
ਇਹਨੂੰ ਬੈਕ ਕਰ ਦੇਣਾ ਸੀ ਨਾ ਆਹ ਵਾਲਾ ਨਾਈਟ ਸੂਟ। ਹਾਂ ਹਾਂ, ਤੇ ਪਰਸ ਹੱਥ 'ਚ ਫੜ ਕੇ ਇਹਦਾ ਫਾਇਦਾ ਕੀ?
ਇਹ ਮੇਰਾ ਪਰਸ ਤੋੜੋਗੇ ਤੁਸੀਂ ਤਾਂ।
ਪਰਸ ਲੈ ਦਾ ਬੈਗ 'ਚ ਹੀ ਪਾਉਣਾ ਤਾਂ।
ਕਾਹਨੂੰ ਇਹ ਬੈਗਾਂ ਵਾਲੇ ਐ, ਇਹ ਤਾਂ ਕਿੱਟਾਂ ਵਾਲੇ ਹੈਗੇ। ਪਹਿਲੀ ਵਾਰ ਲੱਗਦਾ ਸੂਟਕੇਸ ਪੈਕ ਕਰੀ ਜਾਂਦੇ, ਜਿਵੇਂ ਦੋ ਤਿੰਨ ਸੂਟਕੇਸਾਂ ਦਾ ਜਿਹੜਾ ਸਮਾਨ ਹੈ ਉਹ ਇੱਕ 'ਚ ਥੁੰਨੀ ਜਾਂਦੇ ਆ। ਅੱਛਾ ਹੁਣ ਸਮਝ ਆਈ ਹੈ, ਇਹਨੇ ਮੈਨੂੰ ਲੱਗਦਾ ਮੂੰਹ ਹੀ ਤਾਂ ਬੰਨਿਆ, ਲੋਕਾਂ ਦੀ ਤੂੜੀ ਥੁੰਨਦੇ ਹੁੰਦੇ ਆ, ਕੱਪੜੇ ਥੁੰਨੀ ਜਾਂਦੀ ਆ।
ਗॉड, ਇੰਨੀ ਬੈਡ ਕਰ ਲਿਆ।
ਲੈ ਜਾ ਯਾਰ, ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ। ਉਹਦਾ ਫਾਇਦਾ ਕੀ ਹੈ ਦੱਸੀ? ਗੱਲ 'ਚ ਪਾ ਹੈ ਖਾਲੀ ਹੱਥ। ਹਾਂ, ਹੁਣ ਸਹੀ ਹੈ।
ਲੈ ਦੱਸ, ਤੇਰੇ ਕੋਲ ਜਨਰਲ ਨੌਲੇਜ ਦੀ ਦੁਕਾਨ ਖੜੀ ਤਾਂ ਹੈ, ਤੇ ਇਹ ਤੋਂ ਪੁੱਛ ਲੈ ਤੂੰ ਕਿਹੜੀ ਚੀਜ਼ ਕਿੱਥੇ ਰੱਖਣੀ ਆ ਹਨਾ। ਇਹਨੂੰ ਜ਼ਿਆਦਾ ਨੌਲੇਜ ਆ ਮੈਨੂੰ ਲੱਗਦਾ ਪਰਸਾਂ ਪੁਰਸਾਂ ਦੀ ਵੀ, ਮੈਨੂੰ ਐਂ ਲੱਗਦਾ ਵੀ ਇਹ ਚੱਕਦਾ ਰਿਹਾ ਹੁੰਦਾ। ਤੇ ਲੈ ਫੇਰ ਕੀ ਹੈ, ਉਹ ਅਗਲੀ ਦਾ ਸ਼ੌਂਕ ਹੈ ਵੀ ਉਹਨੇ ਖਾਲੀ ਹੱਥ ਜਾਣਾ ਤੇ ਤੂੰ ਚੱਕ ਕੇ ਲੈ ਜਾ ਪਰਸ, ਫੇਰ ਕੀ ਹੁੰਦਾ ਹੈਗਾ। ਤੇ ਕਹਿ ਦੇ ਕਿ ਸਾਨੂੰ ਨਹੀਂ ਸੰਗ ਸੁੰਗ ਹੈਗੀ, ਅਸੀਂ ਕਪਲ ਵਲੌਗਰ ਹੁੰਨੇ ਆ।
ਹਾਂ, ਹੁਣ ਸਹੀ ਹੈ। ਲੈ ਸਪਰੇਆਂ ਸਪਰੂਆਂ ਓਕੇ ਰਿਪੋਰਟਾਂ ਨੇ ਪਹਿਲੇ ਪੱਕੇ ਕੰਮ ਕਰਤੇ। ਉਹ ਤੋੜ ਨਹੀਂ ਪੈ।
ਕੋਈ ਨੀ।
ਵਾਹ, ਓਕੇ ਆ।
ਆਹ ਦੇਖ ਲਓ ਹਨਾ, ਆਹ ਜਿੰਨੇ ਵੀ ਗਿੱਟਲ ਜੇ ਕਪਲ ਵਲੌਗਰ ਨੇ ਨਾ, ਇਹ ਆਹ ਹੇਅਰ ਸਪਰੇ ਜ਼ਰੂਰ ਨਾਲ ਲੈ ਕੇ ਜਾਂਦੇ। ਕਿਉਂ ਪਤਾ ਕੀ ਹੈ? ਕਿਉਂਕਿ ਇਹਨਾਂ ਨੇ ਨਹਾਉਣਾ ਤਾਂ ਹੁੰਦਾ ਨਹੀਂ, ਇਹਨਾਂ ਨੇ ਮੂੰਹ ਧੋਣਾ ਤੇ ਬਸ ਹੇਅਰ ਸਪਰੇ ਮਾਰਨੀ ਆ, ਓਕੇ ਲਾ ਕੇ ਹੇਅਰ ਸਪਰੇ ਤੇ ਮੁੜ ਕੇ ਡਰਾਇਰ ਮਾਰ ਲੈਂਦੇ ਆ ਤੇ ਉਹ ਖੜੇ ਹੀ ਰਹਿੰਦੇ ਆ, ਉਵੇਂ ਹੀ ਸੌਂ ਜਾਂਦੇ ਆ, ਉਵੇਂ ਹੀ ਉੱਠ ਖੜਦੇ ਆ, ਤਿੰਨ ਤਿੰਨ ਚਾਰ ਚਾਰ ਦਿਨ ਉਵੇਂ ਹੀ ਜਾ ਆਉਂਦੇ ਅਗਲੇ ਦੇ ਘਰੇ, ਨਾ ਨਹਾਉਂਦੇ ਆ ਨਾ ਕੁਛ ਹੋਰ। ਇਹ ਸੁੱਡਲ ਜੇ ਸਾਰੇ ਇੱਕੋ ਜਿਹੇ।
ਹੋ ਗਏ ਰੈਡੀ, ਫੇਸ ਆਪਾਂ ਬੰਨ ਲਿਆ ਤੇ ਅਬ ਤੋਂ ਆਪਾਂ ਹੋ ਗਏ ਬਹੁਤ ਜ਼ਿਆਦਾ ਲੇਟ। ਉਹਨਾਂ ਨੇ ਕਿਹਾ ਸੀ ਤੁਸੀਂ 12 ਵਜੇ ਤੋਂ ਪਹਿਲਾਂ ਇੱਥੇ ਪਹੁੰਚਣੇ ਚਾਹੀਦੇ। ਹੁਣ ਕਲਾਸ ਲੱਗੂਗੀ ਕੀ ਕੀ ਕਰੂਗੇ ਉਹ ਸਾਡੇ ਨਾਲ? ਹੂੰ
ਨਹੀਂ ਗਾ ਮੇਰਾ ਉਹਨਾਂ।
ਚਲੋ ਕੋਈ ਨਹੀਂ, ਦੇਖਦੇ ਆ ਕੀ ਹੁੰਦਾ।
ਚਲ ਆ ਜਾ।
ਤੇ ਲੈ ਦੱਸ, ਤੁਹਾਡੀ ਗਲਤ ਗੱਲ ਨਹੀਂ? ਤੁਸੀਂ ਟਾਈਮ ਨਾਲ ਜਾਓ, ਅਗਲੇ ਦਾ ਫੰਕਸ਼ਨ ਖੜਾ ਹੋਊਗਾ ਉੱਥੇ ਤੁਹਾਡੇ ਬਿਨਾਂ। ਛੇਤੀ ਜਾਓ ਤੁਸੀਂ, ਉਹਨਾਂ ਦੇ ਵਿਚਾਰਿਆਂ ਦਾ ਭਾਵੇਂ ਵਿਆਹ ਰੁਕਿਆ ਪਿਆ ਹੋਵੇ ਤੁਹਾਡੇ ਬਿਨਾਂ।
ਹਾਂ, ਮੈਂ ਇੱਦਾਂ ਬੈਠੂੰਗਾ ਪਿੱਛੇ ਫੜ ਕੇ ਨਾ।
ਆ ਜਾ, ਆ ਜਾ, ਆ ਜਾ, ਮਿੰਟ ਮਾਰ।
ਸੋ ਗਾਇਸ, ਮੈਂ ਬੈਠਣ ਦੀ ਕੋਸ਼ਿਸ਼।
ਵਿੱਚ ਨਾ ਨਾਲੀ ਤੇਰੇ ਅੱਗੇ ਵੀ ਚੱਕਣਾ ਕੋਨੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਲੈ ਦੱਸ ਗਿੱਟਲਾ ਜਿਹਾ, ਚੱਕਣਾ ਤਾਂ ਕੋਈ ਨਹੀਂ, ਤੂੰ ਤਾਂ ਜੀਭਾਂ ਨਾਲ ਚੱਟੇਂਗਾ, ਕੰਟੈਂਟ ਹੈ ਤੇਰਾ ਉਹ, ਤੈਨੂੰ ਇਹਦੇ ਬਿਨਾਂ ਦੇਖਣਾ ਹੀ ਕੋਈ ਨਹੀਂ ਕਿਸੇ ਨੇ। ਨਾਲੇ ਆਏ ਆ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹਨੂੰ ਵੀ ਕੋਈ ਕੀ ਦੇਖਦਾ ਹਨਾ। ਗੱਲ ਤਾਂ ਮੈਨੂੰ ਇਹਦੇ 'ਚ ਵੀ ਨਹੀਂ ਕੋਈ ਖਾਸ ਲੱਗਦੀ।
थोड़ी मर्यादा रखिए।
ਸਭ ਤੋਂ ਪਹਿਲਾਂ ਸਾਰਿਆਂ ਨੂੰ ਗੁੱਡ ਮਾਰਨਿੰਗ ਹੈ। ਭਾਬੀ ਜੀ, ਸਤਿ ਸ੍ਰੀ ਅਕਾਲ। ਹੋਰ ਭਾਈ ਜਾਨ?
ਬਾਈ ਜਾਨੀ।
ਹੋਰ ਠੀਕ ਠਾਕ?
ਕਿਦਾਂ?
ਉੱਠ ਪਏ?
ਜਾਨ
ਆਹ ਦੇਖ ਲਓ, ਸਾਰੇ ਬਿਜ਼ਨਸਮੈਨ ਨਾ ਆਪਣੇ ਪੰਜਾਬ ਦੇ ਇੱਥੇ ਲੇਕ ਤੇ ਇਕੱਠੇ ਹੋਏ ਵੇ ਆ। ਚਾਹੇ ਜਿਹਨੂੰ ਮਰਜ਼ੀ ਪੁੱਛ ਲਓ ਵੀ ਤੇਰੇ ਘਰ ਵਾਲੀ ਕਿੰਨੇ ਤੇ ਨੱਚ ਲੈਂਦੀ ਆ ਵੀਰੇ, ਕੋਈ ਕਹੂਗਾ 1000 ਚ, ਕੋਈ 1500 ਚ, ਸਾਰਿਆਂ ਦੇ ਰੇਟ ਫਿਕਸ ਨੇ ਇਹ ਗਾਣੇ ਤੇ ਲੱਕ ਹਿਲਾਉਣ ਦੇ।
कहाँ पर जा रहा है? हैं? गैस है, चाय पी रहा है। नहीं, ਪਤਾ ਨਹੀਂ ਤੇਰੇ ਜੱਟ ਕੀ ਕਹਿੰਦੇ।
ਮੈਂ ਨਾ ਕੁਝ ਭੁਜਿਆ ਪਾ ਉਹ ਸਾਲਾ ਇੱਥੇ ਫਸ ਗਿਆ ਆ ਕੇ।
ਆਹ ਦੇਖ ਲਓ ਗਿੱਟਲ ਜਿਹਾ ਹਨਾ, ਟਿਕਦਾ ਕਿਤੇ? ਉਹ ਨਾ ਪਾਸੇ ਹੋਇਆ ਆਪਦੀਆਂ ਗੋਲੀਆਂ ਖਾਈ ਜਾਂਦਾ ਸੀ ਹਨਾ, ਉਹਨੂੰ ਡਿਸਟਰਬ ਕਰਦਾ। ਉਹ ਕਹਿੰਦਾ ਹੁਣ ਕੱਚਾ ਜਿਹਾ ਮਰਦਾ, ਕਹਿੰਦਾ ਮੈਂ ਤਾਂ ਭੁਜੀਆ ਫਸ ਗਿਆ ਗਲ 'ਚ। ਭੁਜੀਆ ਨਹੀਂ ਫਸਿਆ ਭਰਾਵਾ, ਗੋਲੀਆਂ ਫਸ ਗਈਆਂ ਗਲ 'ਚ ਤੇਰੇ।
ਸੋ ਆਪਾਂ ਵਲੌਗ the and ਇੱਥੇ ਕਰਦੇ ਹਾਂ। ਸੋ ਨੈਕਸਟ ਪਾਰਟ ਦੇਖਣ ਲਈ
ਸੋ ਆਪਣਾ ਅੱਜ ਦਾ ਵਲੌਗ ਇੱਥੇ ਆਪਾਂ ਐਂਡ ਕਰਦੇ ਹਾਂ।
बिल्कुल ही टाइम बर्बाद किया आपने, अपना भी, हमारा।
ਤੇ ਨੈਕਸਟ ਪਾਰਟ ਦੇਖਣ ਲਈ ਆਪਣਾ ਕੀ ਕਰੋ?
ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਕਿ ਇਹ ਤੁਹਾਡੇ ਤੋਂ ਜਦੋਂ ਹੀ ਆਪਾਂ ਨਿਊ ਵਲੌਗ ਪਾਈਏ ਤੇ ਤੁਹਾਡੇ ਕੋਲ ਨੋਟੀਫਿਕੇਸ਼ਨ ਆ ਜਾਵੇ।
ਕਰੋ
ਬਾਕੀ ਸੌਰੀ, ਮੇਰੀ ਅੱਖਾਂ ਨਹੀਂ ਖੁੱਲਦੀਆਂ ਧੁੱਪ 'ਚ।
ਹਾਂ, ਤੇ ਬਾਕੀ
ਲੈ ਦੱਸ, ਅੱਜ ਵਾਲੇ 'ਚ ਤਾਂ ਬਹੁਤ ਲੱਲਰ ਲਾਤੇ, ਜਿਹੜਾ ਤੁਸੀਂ ਅਗਲੇ 'ਚ ਵੀ ਲਾ ਦੋਗੇ। ਇਹੋ ਜਿਹਾ ਕੀ ਹੈ ਜਿਹੜਾ ਤੁਸੀਂ ਸਾਡੇ ਤੋਂ ਮਿਸ ਹੋ ਜਾਊਗਾ? ਤੇ ਲੋਕ ਆਪਣੇ ਆਪ ਨੂੰ ਕਿਉਂ ਸਜ਼ਾ ਦੇਣ ਹਨਾ ਬੈਲ ਆਈਕਨ ਪ੍ਰੈਸ ਕਰਕੇ? ਕੋਈ ਗਾਹਾਂ ਤੁਸੀਂ ਜਨਰਲ ਨੌਲੇਜ ਦੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ। ਹਾਂਜੀ, ਜਿਨ੍ਹਾਂ ਨੇ ਕਿਹਾ ਸੀਗਾ ਕਿ ਵੀਡੀਓ ਵਿੱਚ ਸਾਡੇ ਨਾਮ ਬੋਲ ਦਿਓ: ਸੰਦੀਪ ਕੌਰ, ਹਰਜੀਤ ਸਿੰਘ ਪਟਿਆਲਾ, ਮਨਪ੍ਰੀਤ ਸਿੰਘ ਬਿਲਾਸਪੁਰੀਆ, ਸੇਵਕ ਸਿੰਘ ਬਰਨਾਲਾ, ਮੰਨਤ ਹਰਲੀਨ ਐਂਡ ਲਵੀ, ਸੁਖਪ੍ਰੀਤ ਕੌਰ ਮੁਕਤਸਰ ਤੋਂ, ਜੱਗੂ ਚੰਡੀਗੜ੍ਹ and Gurvaid Singh. Thank you so much ਪਿਆਰੇ ਪਿਆਰੇ ਕਮੈਂਟਸ ਕਰਨ ਲਈ। ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਬਾਏ।